ਲੋਕ ਸਭਾ ਦੀਆਂ ਚੋੜਾਂ ਦੀ ਜੰਗ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ ਵਿੱਚ ਗੁਲਾਮ ਬਣਾ ਕੇ ਰੱਖਿਆ ਬਹੁਜਨ ਸਮਾਜ ਮਦਾਨੇ ਜੰਗ ਖੋਸ਼ੋ ਹਰੋਸ਼ਰਾ ਇਕੱਠਾ ਹੋਇਆ ਬਾਬਾ ਸਾਹਿਬ ਅੰਬੇੜਕਰ ਸਾਹਿਬ ਕਾਸ਼ੀ RAM ਨੂੰ ਯਾਦ ਕਰਕੇ बुलंद करिए अपनी आवाज जय भीम जय भीम जितूंगा नहीं जितूंगा जितूंगा नहीं जितूंगा बीएसपी के वास्ते ਦੇ ਵਿੱਚ ਇਸ جنگ ਦੇ ਵਿੱਚ ਸਾਡੀ ਸੈਨਾਪਤੀ ਬਹੁਤ ਜੇ ਸਮਾਜ ਪਾਰਟੀ ਦੀ ਰਾਸ਼ਟਰੀ ਪਦਾਨ ਉੱਤਰ ਪ੍ਰਦੇਸ਼ ਦੇ ਚਾਰ ਚਾਰ ਬਾਰ ਰਹੇ ਮੁੱਖ ਮੰਤਰੀ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਯਾਦ ਕਰੀਏ ਆਪਣੇ ਸਾਰੇ ਪਤੀ ਨੂੰ ਯਾਦ ਕਰੀਏ ਜਿਹੜੇ ਚੰਨ ਮਿੰਟਾਂ ਦੇ ਵਿੱਚ ਮੈਲੀ ਕੈਪਟਨ ਸਾਡੇ ਵਿੱਚ ਪੁੱਜਣ ਲੱਗੇ ਆ जिंदावा एक सुर के आवा जाए पर कुमारी मायावती जी आगे बढ़ाओ कुमारी मायावती जी आगे बढ़ाओ सत्कारयोग साथियों असी के बहुजन समाज के लोग हैं हजारों साल ਸਮਾਜਿਕ ਤੇ ਆਰਥਿਕ ਤੌਰ ਤੇ ਦਬਾ ਕੇ ਰੱਖਿਆ ਗਿਆ ਮੌਜੂਦ ਸਮਾਜ ਨੂੰ ਸਮਾਜਿਕ ਤੌਰ ਤੇ ਛੋਟੀਆਂ ਜੱਤਾ ਕੋਸ਼ਿਸ਼ ਕੀਤਾ ਗਿਆ ਅੱਜ ਵੀ ਇਹ ਵਰਤਾਰਾ ਬਾਦ ਦਸਤੂਰ جاری ਆ ਯਾਦ ਕਰੋ ਪਿਛਲੇ 2 ਸਾਲ ਪਹਿਲਾਂ ਵਸਪਾ ਦਾ ਗੱਠ ਜੋੜ ਸੀ ਸ਼੍ਰੀ ਅਨੰਦਪਰਸਾਦ ਤੇ ਸ਼੍ਰੀ ਚਮਕੌਰ ਸਾਹਿਬ ਮੌਜੂਦ ਸਮਾਜ ਪਾਰਟੀ ਦਾ ਹੱਥੀ ਲੜ ਰਿਹਾ ਸੀ ਕਾਂਗਰਸ ਨੇ ਕਿਹਾ ਸੀ ਇਹ ਸੀਤਾ ਦਲਤਾ ਤੇ ਪਛੜੇ ਵਰਗਾ ਨੂੰ ਕਿਉਂ ਦੇ ਦਿੱਤੀਆਂ ਇਹ ਪਵਿੱਤਰ ਤੇ ਪੰਥਕ ਸੀਤਾ ਦਲਤਾ ਨੂੰ ਕਿਉਂ ਦੇ ਦਿੱਤੀਆਂ ਸਰਕਾਰ ਦੇ ਸਾਥੀਓ ਪੰਜਾਬ ਦੇ ਵਿੱਚ ਬਹੁਤ ਜਨ ਸਮਾਜ ਦਾ ਗਾੜੀ ਗੋਰ ਛੋੜਿਆ ਆ ਬਹੁਤ ਜਨ ਸਮਾਜ ਦੀ ਪੱਗ ਨੂੰ ਹੱਥ ਪਾਇਆ ਜਾਣਖਾਇਆ ਯਾਦ ਕਰੋ ਜਦੋਂ ਕਾਂਗਰਸ ਹਾਰੀ ਪੰਜਾਬ ਦੇ ਵਿੱਚ ਕਾਂਗਰਸ ਨੂੰ ਪੁੱਛਿਆ ਕਾਂਗਰਸ ਕਿਉਂ ਹਾਰੀ ਕਾਂਗਰਸ ਨੇ ਉੱਤਰ ਦਿੱਤਾ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰੀ ਯਾਦ ਆ ਕਿ ਨਹੀਂ ਯਾਰ ਬਦਲਾ ਲੈਣ ਦਾ ਮੌਕਾ ਆ ਗਿਆ ਨਹੀਂ ਆ ਗਿਆ ਕਾਂਗਰਸ ਜਿਹੜੀ ਦਰਦਾ ਤੇ ਪਛੜੇ ਮਾਰਗਾਂ ਨਾਲ ਗਾਲੀ ਗਲੋਚ ਕਰਦੀ ਆ ਆ ਆਤਮੀ ਪਾਰਟੀ ਨੇ ਕੱਟ ਲਈ ਗਜ਼ਾਰਦੀ 178 ਲਾ ਅਖਰੋ ਦੀਆਂ ਪੋਸਟਾਂ ਨਿਕਲੀਆਂ ਇੱਕ ਵੀ ਦਲਕ ਨਹੀਂ ਰੱਖਿਆ ਇੱਕ ਵੀ ਅਛੜਾ ਨਹੀਂ ਰੱਖਿਆ ਐਸਪੀ ਦਾ ਹਾਥੀ ਸੜਕਾਂ ਤੇ ਉੱਤਰਿਆ ਕਟਾਰੇ ਵਿੱਚ ਖੜਾ ਕੀਤਾ ਝਾੜੂ ਵਾਲਿਆਂ ਨੂੰ ਝਾੜੂ ਵਾਲਿਆਂ ਨੇ ਹਾਈ ਕੋਰਟ ਦੇ ਵਿੱਚ ਉਤਾਰ ਦਿੱਤਾ ਦਰਦ ਤੇ ਪਛੜੇ ਵਰਗਾ ਨੂੰ ਨਲਾਇਕ ਦੱਸਿਆ ਸਰਕਾਰੀ ਕਾਗਜ਼ ਤੇ ਮੋਹਰ ਲਾ ਕੇ ਝਾੜੂ ਵਾਲੇ ਨੇ ਝਾੜੂ ਵਾਲੇ ਦਾ ਉਮੀਦਵਾਰ ਖਡੂਰ ਸਾਹਿਬ ਤੋਂ ਰਾਮ ਕਰੀ ਸੁਨਿਆਰਾ ਭਾਈਚਾਰੇ ਨੂੰ ਗਾਲਾਂ ਕੱਢ ਰਿਹਾ ਯਾਦ ਆਖ ਲਈ ਯਾਰ ਝਾੜੂ ਵਾਲਿਆਂ ਨੂੰ ਵੀ ਸੱਪ ਸਿਖਾਉਣਾ ਕਹਿੰਦੇ ਸਿਖਾਉਣਾ ਇੱਕ ਪਾਸੇ ਭਗਤ ਕੁਮਾਰੀ ਮਾਇਆਵਤੀ ਦਾ ਰਾਜ ਹੈ ਜਿਹੜੇ ਨੇ ਬਹੁਤ ਦਿਨ ਸਮਾਜ ਨੂੰ ਮਾਨ ਸਨਮਾਨ ਨਹੀਂ ਦਿੱਤਾ ਨਾਲ ਦੀ ਨਾਲ ਬਹੁਤ ਦਿਨ ਸਮਾਜ ਦੇ ਮਹਾਪੁਰਸ਼ਾਂ ਨੂੰ ਵੀ ਮਾਨ ਸਨਮਾਨ ਦਿੱਤਾ ਗੁਰੂ ਰਤਾਸ ਮਹਾਰਜ ਨੂੰ ਪੂਰੀ ਦੁਨੀਆ ਮੰਨਦੀ ਆ ਅੱਜ ਤੱਕ ਮਾਨ ਸਨਮਾਨ ਕਿਸੇ ਸਰਕਾਰ ਨੇ ਨਹੀਂ ਦਿੱਤਾ ਜਦੋਂ ਜ਼ਿਲ੍ਹਾ ਬਣਾਉਣ ਦੀ ਗੱਲ ਆਈ ਪੂਰੇ ਭਾਰਤ ਦੇ ਵਿੱਚ ਫੈ ਕੁਮਾਰੀ ਮਾਇਆਵਤੀ ਜੀ ਨੇ ਗੁਰੂ ਗ੍ਰੰਥ ਸਾਹਿਬ ਨਗਰ ਜ਼ਿਲ੍ਹਾ ਬਣਾਇਆ ਬਾਬਾ ਸਾਬ ਮਿਰਕਰ ਦੇ ਲੋਕ ਦੇ ਬਿਰਕਰ ਨਗਰ ਜ਼ਿਲ੍ਹਾ ਬਣਾਇਆ ਚੌਪੀਵਾਸੂਲੇ ਨਗਰ ਜ਼ਿਲ੍ਹਾ ਬਣਾਇਆ ਬੁੱਤ ਬੁੱਤਾ ਨਗਰ ਜ਼ਿਲ੍ਹਾ ਬਣਾਇਆ ਆ ਤੁਸੀਂ ਦਰਾਰਗੜ ਸਾਹਿਬ ਜਾਣਦੇ ਆ ਗੁਰੂ ਰਵਿਦਾਸ ਵਾਲੇ ਨੂੰ ਨਮਨ ਹੋਰ ਜਾਂਦੇ ਆ ਅੱਜ ਤੱਕ ਵੀ ਸੜਕਾਂ ਨਹੀਂ ਬਣੀਆਂ ਉਥੋਂ ਦੀਆਂ ਨਾ ਕਾਂਗਰਸ ਨੇ ਬਣਾਈਆਂ ਨਾ ਚਾੜੂ ਵਾਲਿਆਂ ਨੇ ਬਣਾਈਆਂ ਅੱਜ ਵੀ ਜਦੋਂ ਸੰਗਤ ਜਾਂਦੀ ਆ ਕਦੇ ਟਰੱਕ ਪਲਟ ਗਿਆ ਕਦੇ ਟਰਾਲੀ ਤੇ ਕਦੇ ਪਿਕਅਪ ਫਰਦ ਵਿੱਚ ਡਿੱਗ ਪਏ ਐਸ ਸਾਲ 14 ਰੰਦਾਸੀਏ ਮਰੇ ਪਿਛਲੇ ਸਾਲ 12 ਰੰਦਾਸੀਏ ਮਰੇ ਸਰਕਾਰ ਨੇ ਦੁੱਖੀ ਦਾ ਵੀ ਦੁੱਖੀ ਦਾ ਵੀ ਗਰੀਬਾਂ ਨੂੰ ਸਹਦੋਂ ਨਹੀਂ ਕੀਤਾ ਸਰਕਾਰ ਜਦ ਬਾਕੀ ਬਾਕੀਆਂ ਨੇ ਨਹੀਂ 1 ਕਰੋੜ ਦਾ ਚੈੱਕ ਲੈ ਕੇ ਘਰ ਪੁੱਜ ਸਕਦੀ ਆ ਬੱਦੂ ਗੰਦਾਸ ਨੂੰ ਮੰਡਣ ਵਾਲਿਆਂ ਦੇ ਇੱਕ ਦੁੱਖੀ ਵੀ ਲੈ ਕੇ ਪੁੱਜਦੀ ਨਹੀਂ ਸਰਕਾਰ ਦੇ ਸਾਥੀਓ ਇਸੇ ਕਰਕੇ ਦਸ਼ਮੇਸ਼ ਕਿੱਤਾ ਦੇ ਦਰੋਂ ਸੜਕ ਜਾਂਦੀ ਆ ਬੰਗਾ ਗਰシャンਰ ਪੁੱਜੇ ਹਲ ਝੱਜ ਤੋਂ ਬੇਨੰਦ ਬਰਸਾਦ ਅੱਜ ਤੱਕ ਵੀ ਦਸ਼ਮੇਸ਼ ਕਿੱਤਾ ਦੇ ਦਰੋਂ ਜਾਂਦੀ ਸੜਕ ਨਹੀਂ ਬਣਾਈ ਨਾ ਬੰਦੇ ਠੇਕੇਦਾਰਾਂ ਦੀ ਸਰਕਾਰ ਆ ਰਹੀ ਆ ਲੇਕਿਨ ਪੰਥ ਦੇ ਪਿਤਾ ਦਸ਼ਮੇਸ਼ ਪਿਤਾ ਦੀ ਵੀ ਸਰਤ ਨਾ ਬਣੀ ਨਾ ਕੋ ਇਸੇ ਤਰ੍ਹਾਂ ਸਰਕਾਰ ਜੋ ਸਾਥਿਓ ਪਿੰਡ ਪਿੰਡ ਮੇਰੇ ਕਾ ਮਜ਼ਦੂਰ ਹੈ ਮੇਰੇ ਕਾ ਮਜ਼ਦੂਰ 100 ਦਿਨ ਦਾ ਰੁਜ਼ਗਾਰ ਔਰ ਸਰਕਾਰ ਦਿੰਦੀ ਆ ਪਿਛਲੇ 20 ਸਾਲਾਂ ਤੋਂ ਦਿਨ ਦਿਨ ਦੇਰ ਦਾ ਡਰਾਮਾ ਕਰਦੀ ਆ ਇਹ 100 ਦਿਨ 365 ਦਿਨ ਕਿਉਂ ਨਹੀਂ ਕੀਤੇ ਗਏ ਮਜ਼ਦੂਰ ਦੇ ਮਜ਼ਦੂਰ ਨੂੰ ਦਿਹਾੜੀ ਮਰਦੀ 250 300 तीन सौ भी पूरी नहीं मिलती नरेगा मजदूर की दिहाड़ी पांच सौ से सात सौ अज तक भी सरकार करना सके सरकार नरेगा मजदूर से कैमरा लाकर बैठी कैमरा लगता मजदूर जरा रंबा लेके बैठा खुरबा लेके बैठा टोकरा गंदा का लेके बैठा सरकार ने कैमरा लाया वे सरकार ने कैमरा लाया मजदूर ते लाया ਇਸ ਦੇਸ਼ ਦੇ ਟਾਟਾ ਬਾਨੀ ਤੇ ਕੈਮਰਾ ਨਹੀਂ ਲਾਇਆ ਇਸ ਦੇਸ਼ ਦੇ ਚੰਦੂ ਮਾਦਰਾ ਤੇ ਕੈਮਰਾ ਨਹੀਂ ਲਾਇਆ ਇਸ ਦੇਸ਼ ਦੇ ਸਿੰਘਰ ਦੇ ਕੈਮਰਾ ਨਹੀਂ ਲਾਇਆ ਇਸ ਦੇਸ਼ ਦੇ ਮਾਲਵਿੰਦਰ ਟੰਗ ਤੇ ਕੈਮਰਾ ਨਹੀਂ ਲਾਇਆ ਲੇਕਿਨ ਮਜ਼ਦੂਰ ਤੇ ਕੈਮਰਾ ਲਾਇਆ ਕਰੂਰਾ ਕਰਨ ਲਈ ਵੀ ਮਜ਼ਦੂਰ ਤੇ ਕੈਮਰਾ ਲਾਤਾ ਇਸ ਤੋਂ ਵੱਡਾ ਮਾੜਾ ਦਿਨ ਮਜ਼ਦੂਰਾਂ ਲਈ ਕੀ ਹੋ ਸਕਦਾ ਹੈ ਸਰਕਾਰ ਜੋ ਪੰਜਾਬੀਓ ਬੰਦੀ ਸਿੱਖਾਂ ਦੀ ਲੜਾਈ ਚੱਲ ਰਹੀ ਪੰਜਾਬ 'ਚ ਉਹ ਕਦੀ ਸੁਣਿਆ ਕਿ ਬੰਦੀ ਸਿੱਖਾਂ ਦੀ ਰਿਹਾਈ ਭੈ ਕੁਮਾਰੀ ਮਾਇਆਵਤੀ ਦਾ ਰਾਸ ਸੀ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਸਜ਼ਾ ਪੂਰੀ ਕਰ ਚੁੱਕੇ ਤਿੰਨ ਕੈਦੀ ਬੰਦੀ ਸਿੱਖਾਂ ਦੇ ਭੈਣ ਮਾਇਆਵਤੀ ਦੇ ਹੁਕਮਾਂ ਨਾਲ ਛੱਡੇ ਗਏ ਸੀ ਉਹਨਾਂ ਵਿੱਚ ਇੱਕ ਦਾ ਨਾਮ ਸੀ ਸੋਮਰਾ ਸਿੰਘ ਔਰ ਅੱਜ ਵੀ ਉਹ ਜਿੰਦਾ ਹੈ ਜਦੋਂ ਬਸਪਾ ਵਧਾਇਕ ਨੇ विधानसभा तो गल रखी वो सोमनाथ सिंह बंदी सिंह जो मायावती ने दस्तर छुट्टिया डॉक्टर छत्पाद करके जे कोई पंथ की गल कर सै दल रह गुरुआ महापुरुषों की कोई गल कर गरीब विद्यार्थियों की कोई गल करता तो बहुजन समाज पार्टी कर सकती पोस्ट मैट्रिक स्कॉलरशिप स्कीम 5 ਸਾਲ 5 ਲੱਖ ਬੱਚਾ ਵੜਦਾ ਸੀ ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ ਅੱਜ ਘਟ ਕੇ 1 ਲੱਖ ਬੱਚਾ ਰਹਿ ਗਿਆ ਡਿਗਰੀਆਂ ਰੋਕੀਆਂ ਜਾਂਦੀਆਂ ਛਾਣੋਂ ਦੇ ਲੜਾਈ ਕਰਨੀ ਪੈ ਗਈ ਦਾਖਲਾ ਗਰੀਬ ਅਧਿਆਸੀਆਂ ਦਾ ਹੋਵੇ ਲੜਾਈ ਹੱਥੀ ਵਾਲਿਆਂ ਨੂੰ ਲੜਨੀ ਪੈਂਦੀ ਆ ਇਹ ਪੱਤੇ ਜੋੜਾ ਵਰ ਕਿਤੇ ਲੱਭਦੇ ਸਤਕਾਰ ਦੋ ਪੰਜਾਬੀਓ ਪੰਜਾਬ ਦਾ ਅੱਖ ਜਾਨਾ ਜਾ ਰਿਹਾ ਤੁਹਾਡੇ ਸੂਬਿਆਂ ਦੇ ਵਿੱਚ ਇਹ ਯਾਰੀ ਕਰ ਲ ਜਾਂਦਾ ਕੋਈ ਸੁਬਈ ਜਾਂਦਾ ਕੋਈ ਮਸਕਤ ਕੋਈ ਇੰਗਲੈਂਡ ਅਮਰੀਕਾ ਯਾਰੋ ਪੰਜਾਬ ਦੇ ਵਿਦਿਆਰਥੀ ਪੜ੍ਹਨ ਜਾਂਦੇ ਆ ਕਰੋੜਾਂ ਰੁਪਏ ਦਾ ਪੈਟਰੋਲ ਪੰਜਾਬੀਆਂ ਦਾ ਟੈਕਸੀ ਔਰ ਤੇਲ ਅੱਛੂ ਗਿਆ ਜਾ ਰਿਹਾ ਕਰੋੜਾਂ ਰੁਪਏ ਦਾ ਪੰਜਾਬੀਆਂ ਦਾ ਟੋਲ ਟੈਕਸ ਨਾਲ ਦੇ ਸੂਤਿਆਂ ਦੇ ਵਿੱਚ ਜਾ ਰਿਹਾ ਕਰੋੜਾਂ ਰੁਪਈਆ ਦੀ ਪਾਰ ਕੰਡ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ 에ਰਪੋਰਟ ਤੇ ਜਾ ਰਹੀ ਮਾਪ ਮਾਤਰ ਦੇ ਘੇਚੇ ਨੂੰ ਛੱਡਦੇ ਆ ਰੋਂਦੇ ਆ ਜੱਫੀਆਂ ਪਾਉਂਦੇ ਆ ਏਅਰਪੋਰਟ ਟਰਮੀਨਲ 3 ਟਰਮੀਨਲ 3 ਤੇ ਮੈਲਾ ਕਿਹੜੇ ਦਾ ਲੱਗਦਾ ਜਿਹੜੇ ਸੂਬੇ ਦੇ ਲੋਕ ਭੁੰਦੇ ਆ ਉਹ ਲੋਕੋ ਉੱਥੇ ਪੱਗਾਂ ਚੁੰਨੀਆ ਰੋਂਦੀਆਂ ਹੁੰਦੀਆਂ ਪੱਗਾਂ ਚੁੰਨੀਆ ਧੀ ਪੁੱਤ ਨੂੰ ਜੱਫੀਆਂ ਪਾ ਕੇ ਕਾਦੇ ਰੋਂਦੀਆਂ ਹੁੰਦੀਆਂ ਜਿਸੇ ਨੇ ਪੰਜਾਬੀਆਂ ਦੀ ਬਾਹ ਨਾ ਪੜੀ ਅੱਜ ਮੌਕਾ ਆ ਅਸੀਂ ਆਪਣਾ ਆਪਣੇ ਪੰਜਾਬ ਦੇ ਲੋਕਾਂ ਦੀ ਅਸਲੀ ਨਮਾਇੰਦਗੀ ਕਰਦੀ ਬਹੁ ਜਰ ਸਮਾਜ ਪਾਰਟੀ ਨੂੰ ਟਕੜਾ ਕਰੀਏ ਇਹ ਬਾੜੀਏ ਕੋਟਰੋ ਇੰਟਰਨੈਸ਼ਨਲ 에어ਪੋਰਟ ਬਣਾ ਦੇਆਗੇ ਜਦੋਂ ਵਾਪਸ ਮੁੜਦੇ ਦਿੱਲੀ ਤੋਂ ਕਰੋਨਾ ਪੰਜਾਬੀਆਂ ਤੇ ਡਾਕਾ ਵੱਜਦਾ ਮੁਰਥਲ ਟਾਪਿਆਂ ਦੇ ਉੱਤੇ ਉਹ ਟਾਪੇ ਥੋੜੇ ਖੰਡਣ ਗਏ ਆ ਮਹਾਲਾ ਵਾਲਿਆਂ ਦਾ ਟਾਪਾ ਆ ਲਗੜੋ ਵਾਲਿਆਂ ਦਾ ਟਾਪਾ ਅਗਰਾਹੋ ਵਾਲਿਆਂ ਦਾ ਟਾਪਾ ਆ ਗੜੀ ਵਾਲਿਆਂ ਦਾ ਟਾਪਾ ਆ ਰੋਪਰ ਵਾਲਿਆਂ ਦਾ ਟਾਪਾ ਇਹ ਟਾਪੇ ਕਰੋੜਾ ਤੁਹਾਡੀ ਜੇਰ ਤੇ ਚਾਉਣ ਗਏ ਪਰ ਤੁਹਾਨੂੰ ਚੱਜ ਦੇ ਜੱਜ ਦੇ ਮੈਂਬਰ ਪਾਰਲੀਮੈਂਟ ਬਹੁਤ ਜਨ ਸਮਾਜ ਪਾਰਟੀ ਨੇ ਜੋ ਉਮੀਦਵਾਰ ਖੜੇ ਕੀਤੇ ਆ ਤੁਹਾਡੇ ਹੱਕ ਦੀ ਗੱਲ ਕਰ ਸਕਦੇ ਆ ਅੱਜ ਦੇ ਦਿਨ ਮੈਂ ਤੁਹਾਨੂੰ ਕਹਿਣਾ ਚਾਹਾਂ ਜਿੱਦਾ ਦਲਤ ਪਛੜੇ ਵਰਗਾ ਨੂੰ ਪੰਜਾਬ ਚ ਕੁੱਟਿਆ ਜਾ ਰਿਹਾ ਝਾੜੂ ਵਾਲਿਆਂ ਦੀ ਸਰਕਾਰ ਆਈ 25 ਮਹੀਨੇ ਹੋ ਗਏ ਦਲਤ ਤੇ ਜ਼ੁਲਮ ਹੁੰਦਾ ਉਹ ਕੋਸ ਸਿਖਾਣੇ ਜਾਂਦਾ ਦਲਤ ਤੇ ਜ਼ੁਲਮ ਹੁੰਦਾ ਉਹ ਕੋਸ ਸਿਖਾਣੇ ਜਾਂਦਾ ਬੋਤ ਸੁਣਵਾਈ ਨਹੀਂ ਜਾਂਦੀ ਤਾਂ ਸੁੱਚਿਤ ਜਾਤੀਆਂ ਦੇ ਲੋਕ ਐਸੀ ਕਮਿਸ਼ਨ ਪੁਰ ਜਾਂਦੇ ਆ ਲੇਕਿਨ ਪੰਜਾਬ ਦੇ ਵਿੱਚ ਭਗਵਾਨਤ ਮਾਨ ਜਦੋਂ ਮਸ਼ਕਰੀਆਂ ਦੀਆਂ ਗੱਲਾਂ ਕਰਦਾ ਆ ਤੇ ਸਾਡੇ ਆਲੇ ਸੁਣਦੇ ਆ ਸਾਡੇ ਆਲੇ ਸੁਣਦੇ ਆ ਭਗਵਾਨਤ ਮਾਨ ਦੀ ਝਾੜੂ ਪਾਰਟੀ ਨੇ ਪਿਛਲੇ 25 ਮਹੀਨਿਆਂ ਚ ਐਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਆਇਆ ਐਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਆਇਆ 10 ਮੈਂਬਰ ਹੁੰਦੇ ਸੀ ਚੇਅਰਮੈਨੀ ਦੇ ਕਮਿਸ਼ਨ ਦੇ ਘਟਾ ਕੇ ਕੁੱਝ ਕਰ ਦਿੱਤੇ 6 ਸਾਲ ਦੀ ਟਰਮ ਹੁੰਦੀ ਸੀ ਘਟਾ ਕੇ 3 ਸਾਲ ਦੀ ਕਰ ਦਿੱਤੀ ਪਛੀਆਂ ਸਾਲਾਂ ਵਿੱਚ ਐਸੀ ਕਮਿਸ਼ਨ ਦਾ ਨਾ ਪੰਜਾਬ ਚ ਚੇਅਰਮੈਨ ਬੱਦ ਨਾ ਕੋਈ ਮੈਂਬਰ ਬੱਦ ਪੰਜਾਬ ਦੇ ਦਲਤਿਆਂ ਦੇ ਪਛੜੇ ਵਰਗਾਂ ਨੂੰ ਝਾਰੂ ਤੇ ਕਾਰਸਤੀ ਸਰਕਾਰ ਉਜੜ ਕੇ ਰੱਖਣਾ ਚਾਹੁੰਦੀ ਆ ਨਵਾ ਕੇ ਰੱਖਣਾ ਚਾਹੁੰਦੀ ਆ ਬਹੁਜਨ ਸਮਾਜ ਪਾਰਟੀ ਕਾਂਗਰਸ ਦੇ ਝਾੜੂ ਵਾਲਿਆਂ ਦੇ ਹਿੱਕ ਵਿੱਚ ਬਜੜਾ ਚਾਹੁੰਦੀ ਆ ਦੱਸੋ ਕੀ ਫੈਸਲਾ ਕਰੋਗੇ ਕਰੋੜਾ ਤਾਂ ਸਾਨੂੰ ਆਪਣੇ ਹੱਥੀ ਨੂੰ ਉਹਦੇ ਕਿਤ ਬੋਝ ਤੱਕਣਾ ਕਰਾ ਕੇ ਤੱਕਣਾ ਕਰਨਾ ਵਾਏ ਵਾਏ ਸਾਬ ਕਲਸ਼ੀ ਰਾਮ ਕਹਿੰਦੇ ਸੀ ਆਖਰਲੇ 25 ਦਿਨ ਲਾ ਦਿਓ ਅੱਜ 5 ਦਿਨ ਬਚੇ ਆ ਦੱਸੋ ਕੀ ਫੈਸਲਾ ਤੁਹਾਡਾ ਪਿੰਡ ਪਿੰਡ ਗਲੀ ਗਲੀ ਕਦੋਂ ਲਾ ਕੇ ਜਾਓਗੇ ਕਿਹੜੀ ਜਿੱਤੂਗਾ ਵੇ ਜਿੱਤੂਗਾ ਰਿਹਾ ਤੁਹਾਡੀ ਫੌਟ ਹੱਥ ਦੇ ਮਗਰ ਬੱਚਾ ਬੱਚਾ ਵੀ ਇਨਕਾਰ ਕਾਸ਼ੀਨਾਥੀ ਦੀ ਟੀਮ ਦਾ ਬੱਚਾ ਬੱਚਾ ਮਗਰ ਖੜੇ ਹੋ ਜਾਓ ਲੋਕ ਸਭਾ ਦੇ ਵਿੱਚ ਜਿੱਤ ਦਾ ਦਮਾਮਾ ਪੇਚੜ ਵਾਲਾ ਆਇਆ ਜਿੱਤ ਦਾ ਨਜ਼ਾਰਾ ਪੇਚੜ ਵਾਲਾ ਆਇਆ ਅੱਜ ਦੇ ਦਿਨ ਉਹ ਲੋਕ ਸੂਰਮੇ ਹੋਣਗੇ ਜਿਹੜੇ ਇਸ ਗਰੀਬ ਗੁਰਬੇ ਦੀ ਲੜਾਈ ਪਿੱਛੇ ਖੜੇ ਹੋ ਕੇ ਹੱਥੇ ਨੂੰ ਜਿਤਾਉਣ ਲਈ ਕੰਮ ਕਰਨਗੇ ਧੰਨਵਾਦ ਜੈ ਜੀ ਧੰਨਵਾਦ I yeah.